ਬਹੁਤ ਵੱਡੀ ਖਬਰ ਬਿਆਸ ਵਾਲਾ ਬਾਬਾ ਫਸ ਗਿਆ ਕਸੂਤਾ ਤੁਸੀਂ ਵੀ ਦੇਖ ਲਵੋ ਆ ਵੀਡੀਓ ਆਓ ਤੁਹਾਨੂੰ ਦਿਖਾਉਨੇ ਆ ਅੱਜ ਦੀ ਇਹ ਤਾਜ਼ਾ ਖਬਰ ਜਦੋਂ ਡੇਰਾ ਬਿਆਸ ਦੇ ਮੁਖੀ ਉਹ ਜਦੋਂ ਵਿਕਰਮ ਸਿੰਘ ਮਜੀਠੀਆ ਨੂੰ ਇੱਕ ਦਿਨ ਪਹਿਲਾਂ ਮਿਲ ਕੇ ਆਉਂਦੇ ਨੇ ਇੱਕ ਪਤਾ ਨਹੀਂ ਕਿਹੜਾ ਪੱਤਰਕਾਰ ਸੀ ਭੁੱਧਰਪੁਰਸ਼ ਉਹ ਮੈਂ ਤਾਂ ਉਹਨੂੰ ਉਸ ਪੱਤਰਕਾਰ ਦੀ ਸਵਾਲ ਨੂੰ ਸਲੂਟ ਕਰਦਾ ਮੈਨੂੰ ਪਤਾ ਲੱਗਿਆ ਨਾ ਮੈਂ ਲੈ ਦਿੰਦਾ ਇੱਥੇ ਮੈਨੂੰ ਨਾਂ ਪਤਾ ਹੁੰਦਾ ਪੱਤਰਕਾਰ ਦਾ ਜਿਹਦੇ ਬਾਰੇ ਬਾਤ ਮਜੀਠੀਆ ਨੇ ਇਹ ਵੀ ਕਿਹਾ ਕਿ ਜੀ ਕੁਝ ਪੱਤਰਕਾਰ ਸਰਕਾਰ ਨੇ ਭੇਜੇ ਸੀ ਹਰ ਗੱਲ ਸਰਕਾਰ ਨੇ ਨਹੀਂ ਭੇਜੀ ਹੋ ਸਕਦੀ ਮਜੀਠੀਆ ਸਾਹਿਬ ਪੱਤਰਕਾਰ ਵੀ ਹੁੰਦੇ ਆ ਸਵਾਲ ਕਰਨ ਵਾਲੇ ਕੀ ਪੁੱਛਿਆ ਸਵਾਲ ਵਿਕਰਮ ਨੂੰ ਡੇੜਾ ਬਿਆਸ ਦੇ ਮੁਖੀ ਨੂੰ ਕਿ ਜੀ ਤੁਸੀਂ ਰੱਬੋਂ ਸੰਗਤਾਂ ਵਾਸਤੇ ਤੁਸੀਂ ਰੱਬੋਂ ਨਾਲ ਵਾਸਤੇ ਤੁਸੀਂ ਜੇਲ੍ਹ ਵਿੱਚ ਆਏ ਬੰਦੇ ਨੂੰ ਮਿਲਣ ਵਾਸਤੇ ਆਇਓ ਇਹ ਕੋਈ ਚੰ ਇਹ ਠੀਕ ਸਮਝਦੇ ਹੋ ਤਾਂ ਤੁਸੀਂ ਵੀਡੀਓ ਸੁਣ ਲਿਓ ਉਹ ਤੁਹਾਡੇ YouTube ਤੇ ਪਈ ਆ ਸੁਣ ਲਿਓ ਤੇ ਉਹ ਸੰਤ ਜਿਹੜੇ ਲੋਕ ਸੰਗਤਾਂ ਨੂੰ ਬਹੁਤ ਜ਼ਿਆਦਾ ਰੂਹਾਨੀਅਤ ਦਾ ਪਾਠ ਪੜ੍ਹਾਉਂਦੇ ਆ ਤੇ ਹਰ ਗੱਲ ਦਾ ਜਵਾਬ ਤਰੰਤ ਦਿੰਦੇ ਆ ਤੁਰੰਤ ਹਰ ਗੱਲ ਦਾ ਜਵਾਬ ਦਿੰਦੇ ਆ ਹਰ ਗੱਲ ਉਹਨਾਂ ਕੋਲੇ ਇੱਕ ਸੈਸ਼ਨ ਹੁੰਦਾ ਡੇਰਾ ਬਿਆਸ ਦੇ ਮੁਖੀ ਕੋਲੇ ਸੰਗਤਾਂ ਲਈ ਸੰਗਤਾਂ ਲਈ ਇੱਕ ਸੈਸ਼ਨ ਚਲਾਉਂਦੇ ਆ ਉਹ ਉਹ ਸੈਸ਼ਨ ਦੇ ਵਿੱਚ ਉਹ ਹਰ ਸੰਗਤ ਦੇ ਖੜੇ ਹੁੰਦੇ ਆ ਸੰਗਤ ਉਹਦਾ ਸਵਾਲ ਪੁੱਛ ਕਰਦੀ ਆ ਤੇ ਉਹ ਜਵਾਬ ਦਿੰਦੇ ਆ ਪਰ ਉਹ ਜਦੋਂ ਪੱਤਰਕਾਰ ਨੇ ਸਵਾਲ ਕੀਤਾ ਤਾਂ ਡੇਰਾ ਬਿਆਸ ਦੇ ਮੁਖੀ ਝੁਚਲਾ ਗਏ ਦੇਖ ਲਿਓ ਪਈਆ ਉਹਦੇ ਵਿੱਚ ਵੀਡੀਓ ਪਈ ਆ ਝੁਚਲਾ ਜਾਂਦੇ ਆ ਪਤਾ ਕੀ ਜਵਾਬ ਦਿੰਦੇ ਆ ਫਿਰ ਕਿਉਂਕਿ ਜਿਹੜਾ ਬੰਦਾ ਨਾ ਗਲਤ ਹੁੰਦਾ ਜਿਹੜਾ ਬੰਦਾ ਗਲਤ ਹੁੰਦਾ ਨਾ ਉਹਦੇ ਉਹਦੇ ਜਵਾਬ ਵੀ ਫਿਰ ਅਲੋਕਾਰੇ ਹੁੰਦੇ ਆ ਗਲਤ ਹੁੰਦੇ ਆ ਕੀ ਜਵਾਬ ਦਿੰਦੇ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਉਹ ਕਹਿੰਦੇ ਆ ਵੀ ਜੇ ਤੁਹਾਡਾ ਤੁਹਾਡਾ ਕੋਈ ਰਿਸ਼ਤੇਦਾਰ ਜੇਲ੍ਹ ਚ ਹੋਵੇਗਾ ਤੁਸੀਂ ਜਾਓਗੇ ਜੇਲ੍ਹ ਚ ਲੈ ਦੱਸੋ ਕਿਉਂ ਦਰਮਿੰਦਰ ਜੇ ਤੁਹਾਡਾ ਰਿਸ਼ਤੇਦਾਰ ਹੋਵੇਗਾ ਤੁਸੀਂ ਨਹੀਂ ਜਾਓਗੇ ਜੇਲ੍ਹ ਚ ਮੇਰੇ ਨਾਲ ਉਸਤੇ ਇਹੀ ਗੱਲ ਕਹਿੰਦੇ ਰਹੋ ਇੱਕ ਪੱਤਰਕਾਰ ਦੀ ਕੀ ਔਕਾਤ ਹੈ ਡੇਰਾ ਬਿਆਸ ਦੇ ਗੁਰਿੰਦਰ ਸਿੰਘ ਢਿੱਲੋਂ ਦੇ ਬਰਾਬਰ ਇੱਕ ਇੱਕ ਪੱਤਰ ਮੇਰੀ ਕੀ ਔਕਾਤ ਹੈ ਜੀ ਡੇਰਾ ਬਿਆਸ ਦੇ ਗੁਰਿੰਦਰ ਸਿੰਘ ਢਿੱਲੋਂ ਦੇ ਪੰਗ ਦੇ ਸਾਹਮਣੇ ਜੇ ਮੈਂ ਕੋਈ ਸਵਾਲ ਕਰਾਂ ਜੀ ਗੁਰਿੰਦਰ ਸਿੰਘ ਢਿੱਲੋਂ ਬਾਬਾ ਜੀ ਮੈਨੂੰ ਕਹਿਣ ਕਿ ਤੂੰ ਨਹੀਂ ਕਰਦਾ ਜੇ ਮੈਂ ਕੀਤਾ ਫਿਰ ਕੀ ਹੋ ਗਿਆ ਮੇਰੇ ਬਰਾਬਰ ਆਪਣੇ ਨੂੰ ਖੜਾ ਕਰ ਰਹੇ ਨੇ ਉਹ ਇੱਕ ਪੱਤਰਕਾਰ ਦੇ ਬਰਾਬਰ ਖੜਾ ਕਰ ਰਹੇ ਨੇ ਆਪਣੇ ਆਪ ਨੂੰ ਪੱਤਰਕਾਰ ਦੀ ਕੀ ਵੈਲਿਊ ਆ ਡੇਰਾ ਬਿਆਸ ਤੇ ਮੁਖੀ ਦੇ ਸਾਹਮਣੇ ਉਹ ਤੁਛ ਵੀ ਨਹੀਂ ਹੈਗਾ ਪੱਤਰਕਾਰ ਇੱਕ ਕਣਕਾ ਵੀ ਨਹੀਂ ਹੈਗਾ ਉਹਦੇ ਸਾਹਮਣੇ ਕਿਉਂਕਿ ਉਹਦੀ ਸੰਗਤ ਕਰੋੜਾ ਸੰਗਤ ਆ ਉਹਦੀ ਕਰੋੜਾ ਦੇ ਤਾਦਾਦ ਵੀ ਸੰਗਤ ਉਹਦੀ ਬਣਦੀ ਆ ਕਰੋੜਾ ਦੀ ਤਾਦਾਦ ਵੀ ਸੰਗਤ ਉਹਦੇ ਦਤਮਸਤਕ ਹੁੰਦੀ ਆ ਡੇਰੇ ਵੀ ਜਾ ਕੇ ਕੀ ਤੁੱਚ ਤੁੱਚ ਕਿਣਕਾ ਵੀ ਨਹੀਂ ਪੈਰਾ ਦੇ ਨੌਹਾਂ ਦੀ ਮੈਲ ਦੇ ਬਰਾਬਰ ਵੀ ਨਹੀਂ ਹੈਗਾ ਡੇਰਾ ਬਿਆਸ ਦੇ ਮੁਕੀ ਦੇ ਪੱਤਰਕਾਰ ਮੈਂ ਤਾਂ ਨੌਹਾਂ ਦੇ ਪੈਰਾ ਦੇ ਨੌਹਾਂ ਦੀ ਮੈਲ ਤੇ ਛੱਡੂ ਮੇਰਾ ਕਿਣਕਾ ਵੀ ਕੁਝ ਨਹੀਂ ਹੈਗਾ ਉਹ ਦੇ ਅੱਗੇ ਉਹ ਉਸ ਨੂੰ ਕਹਿ ਰਿਹਾ ਕਿ ਜੇ ਨਾ ਤੇਰਾ ਇਸਦਰ ਹੋਵੇਗਾ ਅੰਦਰ ਜਾਏਗਾ ਤਾਂ ਫਿਰ ਤੂੰ ਨਹੀਂ ਆਏਗਾ ਜਰਚ ਮੇਰੇ ਕਮਾਲ ਦੀ ਗੱਲ ਆ ਬਾਬਾ ਜੀ ਉਹਦਾ ਰਿਸ਼ਤਦਾਰ ਆਵੇਗਾ ਤੇ ਮਿਲਣ ਜਾਏਗੀ ਉਹ ਤਾਂ ਆਮ ਬੰਦਾ ਆਏਗਾ ਤੁਸੀਂ ਆਮ ਨਹੀਂ ਹੈਗੇ ਉਸੀ ਆਮ ਨਹੀਂ ਹੈਗੇ ਜਿਹੜੇ ਪਬਲਿਕ ਫਿਗਰ ਹੁੰਦੇ ਆ ਉਹਨਾਂ ਨੂੰ ਉਹ ਆਪਣੀ ਸੰਗਤਾਂ ਦੀਆਂ ਰੂਹਾਨੀਅਤ ਭਰੇ ਭਰੇ ਰਸਤੇ ਨੂੰ ਪੰਥ ਨੂੰ ਅੱਗੇ ਤੋਰਨ ਵਾਸਤੇ ਇੱਕ ਬੜੀਆਂ ਵੱਡੀਆਂ ਉਦਾਹਰਨਾਂ ਪੈਦਾ ਕਰਨੀਆਂ ਹੁੰਦੀਆਂ ਨੇ ਪਰ ਜਦੋਂ ਬੰਦਾ ਕਹਿੰਦਾ ਲਾਹੇ ਲੋਈ ਤੱਕ ਕੀ ਕਰੇਗਾ ਕੋਈ ਜਦੋਂ ਬੰਦਾ ਕਹਿੰਦਾ ਮੈਂ ਤਾਂ ਆ ਗਿਆ ਬਾਹਰ ਬਸ ਹੁਣ ਕੱਲ ਗਏ ਗੁਲਾਬ ਚੰਦ ਕਟਾਰੀਆ ਕੋਲੇ ਇੱਕ ਸਿਆਸੀ ਜ਼ਮੀਨ ਦੀ ਤਿਆਰੀ ਕੀਤੀ ਜਾ ਰਹੀ ਹੈ ਇੱਦਾਂ ਹੀ ਕੀਤਾ ਸੀ ਨਾ ਡੇਰੇ ਸਰਸੇ ਵਾਲੇ ਨੇ ਵੀ ਇੱਦਾਂ ਹੀ ਕੀਤਾ ਸੀ ਹੌਲੀ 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 ਸੰਗਤਾਂ ਦੇ ਵਿੱਚ ਪਾਈ ਸੀ ਗੱਲ ਇਹ ਇੱਦਾਂ ਹੀ ਹੋਇਆ ਸੀਗਾ ਹੁਣ ਤੁਹਾਡਾ ਕੀ ਮਤਲਬ ਹੈ ਕਿ ਸੰਗਤ ਸਮਝ ਨਹੀਂ ਰਹੀ ਡੇਰਾ ਬਿਆਸ ਵਾਲਾਂ ਦੀ ਕਿ ਡੇਰਾ ਬਿਆਸ ਦੇ ਮੁਖੀ ਤਾਂ ਜੀ ਸਾਡੇ ਮੁਖੀ ਤਾਂ ਜੀ ਉੱਥੇ ਕੋ ਲਾਭਤਨ ਕਟਾਰੀ ਫਿਰ ਕਟਾਰੀਆ ਕੌਣ ਨੇ ਭਾਜੀਪੀ ਦੇ ਲਾਏ ਹੋ ਬੰਦੇ ਨੇ ਤੇ ਜਿਹੜਾ ਉਹ ਹੈਗਾ ਆਪਣਾ ਸੁਖਵੀਰ ਬਾਦਲ ਕੌਣਾ ਜੀ ਉਹ ਉਹ ਸ਼੍ਰੋਮਣੀ ਕਾਲਦਲ ਦਾ ਤੇ ਭਾਜੀਪੀ ਵਾਲੇ ਨਾਲ ਆ ਜਾਂਦੇ ਆ ਢਿੱਲੋਂ ਗੁਰਿੰਦਰ ਸਿੰਘ ਵਿੱਚ ਖੜੇ ਆ ਉਹਨਾਂ ਦੇ ਮਾਰਚ ਦੇ ਵਿੱਚ ਇਹ ਸਿਆਸਤ ਦਾ ਇੱਕ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ 2027 ਵਾਸਤੇ ਮੈਂ ਕਿਸੇ ਐਦਾ ਮੈਂ ਕਿਸੇ ਡੇਰੇ ਦੀ ਇਸ ਸੰਦਰਭ ਦੇ ਵਿੱਚ ਨਾ ਮੈਂ ਡੇਰੇ ਦੇ ਵਿਆਸ ਦੇ ਕਦੇ ਮਲੋਚਕ ਰਹਾਂ ਨਾ ਮੈਂ ਕਦੇ ਆਲੋਚਕ ਡੇਰਾ ਸੰਤ ਆਤਮਾ ਦਾ ਮੈਂ ਕਦੇ ਆਲੋਚਕ ਨਹੀਂ ਹੁੰਦਾ ਪਰ ਜਦੋਂ ਸੰਤ ਆਪਣੀਆਂ ਪੈੜਾਂ ਤੋਂ ਉਲਟ ਗਏ ਜਦੋਂ ਆਪਣੇ ਕਦਮਾਂ ਤੋਂ ਉਲਟ ਕੇ ਕੁਰਾਹੇ ਪੈਂਦੇ ਆ ਕੋਈ ਵੀ ਸੰਤ ਹੈ ਕੋਈ ਵੀ ਡੇਰਾ ਮੁਖੀ ਹੈਗਾ ਤਾਂ ਫੇਰ ਅਸੀਂ ਉਹਦੀ ਆਲੋਚਨਾ ਕਰਦੇ ਆਂ ਤਾਂ ਅਸੀਂ ਕਿਸੇ ਡੇਰੇ ਦੀ ਲੋਚਨਾ ਨਹੀਂ ਕਰਦੇ ਸਾਡਾ ਕਿਸੇ ਡੇਰੇ ਨਾਲ ਐਦਾਂ ਦੀ ਲੋਚਨਾ ਵਧੀਆ ਬਹੁਤ ਵਧੀਆ ਕੰਮ ਡੇਰੇ ਕਈ ਡੇਰੇ ਬਹੁਤ ਵਧੀਆ ਕੰਮ ਕਰ ਰਹੇ ਨੇ ਕਈ ਡੇਰੇ ਲੋਕਾਂ ਨੂੰ ਸੰਗਤਾਂ ਨੂੰ ਗਰੀਬਾਂ ਨੂੰ ਆਮ ਲੋਕਾਂ ਨੂੰ ਨਸ਼ੇ ਚੋਂ ਕੱਢ ਰਹੇ ਨੇ ਕਈ ਡੇਰੇ ਬਹੁਤ ਵਧੀਆ ਕੰਮ ਕਰ ਰਹੇ ਨੇ ਮਾੜੇ ਕੰਮਾਂ ਤੋਂ ਬਾਹਰ ਕੱਢਦੇ ਨੇ ਡੇਰਾਂ ਵਿੱਚ ਗਏ ਹੋਏ ਸੰਗਤ ਜਿਹੜੀ ਹੈਗੀ ਆ ਉਹ ਬਹੁਤ ਉੱਪਰ ਤੱਕ ਪਹੁੰਚ ਜਾਂਦੀ ਹੈ ਡੇਰੇ ਵਿੱਚ ਗਈ ਹੋਈ ਸੰਗਤ ਬਹੁਤ ਉੱਪਰ ਤੱਕ ਪਹੁੰਚ ਜਾਂਦੀ ਆ। ਰੱਬ ਨੂੰ ਪਾਲ ਲੈਂਦੇ ਆ کہیں। ਉਹਨਾਂ ਦੇ ਅੰਦਰ ਭਾਵਨਾ ਬਣ ਜਾਂਦੀ ਆ। ਡੇਰੇ ਵਿੱਚ ਡੇਰੇ ਦੇ ਪ੍ਰਚਾਰੀ ਹੋਈ। ਬਹੁਤ ਵੱਡੀ ਗੱਲ ਤੁਹਾਨੂੰ ਕਹਿ ਰਿਹਾ ਮੈਂ। ਡੇਰਾ ਇੱਕ ਬਹੁਤ ਵੱਡੀ ਉਹ ਡੇਰੇ ਦੇ ਮੁਖੀ ਦੀ ਜਿਹੜੀ ਭਾਵਨਾ ਹੁੰਦੀ ਆ। ਵਿਆਸ ਦੇ ਨਾਲ ਕੋਈ ਆਮ ਡੇਰਾ ਨਹੀਂ ਹੈਗਾ। ਅਧਿਆਤਮ ਬਾਤ ਦਾ ਸਮੁੰਦਰ ਹੈ ਉਹ। ਅਧਿਆਤਮ ਬਾਤ ਦਾ ਸਮੁੰਦਰ। ਨਦੀਆਂ ਸਮੁੰਦਰ ਵੱਲ ਜਾਂਦੀਆਂ ਨੇ ਸਮੁੰਦਰ ਕਹਿੰਦੇ ਨਦੀਆਂ ਵੱਲ ਜਾਇਆ ਕਰਦੇ। ਬਹੁਤ ਵੱਡਾ ਬਹੁਤ ਵੱਡਾ ਡੇਰਾ ਉਹਦਾ ਬੜਾ ਵੱਡੀ ਉਧਾਰ ਹੈ ਕਿ ਉਹਦੇ ਮੁਖੀ ਨੂੰ ਜਿਹੜੇ ਬਜ਼ੁਰਗ ਵੀ ਨੇ ਸਾਡੇ ਸਤਕਾਰਯੋਗ ਨੇ ਉਹਨਾਂ ਨੂੰ ਸੰਗਤ ਲਈ ਸਹੀ ਪਥ ਦੀ ਨਿਰਦੇਸ਼ ਕਰਨਾ ਚਾਹੀਦਾ ਇਹ ਸਿਆਸਤ ਬਹੁਤ ਗੰਦਾ ਫਲ ਹੈ ਜੀ ਬਹੁਤ ਗੰਦਾ ਫਲ ਹੈ ਸਿਆਸਤ ਮੈਂ ਵੀ ਅਜੇ ਐਮਐਲਏ ਹੁੰਦਾ ਹਾਂ ਤਰਮਿੰਦਰ ਅੱਜ ਮੈਂ ਵੀ ਐਮਐਲਏ ਹੋਣਾ ਸੀਗਾ ਤੁਸੀਂ ਕਿਉਂ ਕਿਵੇਂ ਐਮਐਲਏ ਹੋਣਾ ਸੀਗਾ ਕਿਉਂਕਿ ਬਣੇ ਨਹੀਂ ਐਮਐਲਏ ਕਿੰਨੇ ਆਮ ਆਦਮੀ ਪਾਰਟੀ ਦੇ ਦੋ ਬਾਰੀ ਮੇਰੇ ਕੋਲ ਆਏ ਸੰਜੇ ਸਿੰਘ ਆਮ ਆਦੀ ਪਾਰਟੀ ਵਾਲਾ ਦਰਗੇਸ਼ ਪਾਟਕ ਨਾਲ ਹਰਜੋਤ ਮੈਂ ਇੱਥੇ ਬੋ ਰਿਹਾ ਸਭ ਸੁਣਣਗੇ ਨਾ ਇਹ ਹਰਜੋਤ ਮੈਂ ਜਿਹੜੇ ਅੱਜ ਕੱਲ ਸਿੱਖਿਆ ਮੰਤਰੀ ਆ ਉਹ ਉਹ ਵੀ ਕਰੇ ਆਏ ਸੀਗੇ ਜੀ ਟਿਕਟ ਦੇਣ ਵਾਸਤੇ ਆਏ ਸੀਗੇ ਜੀ ਠੀਕ ਆ ਸਰ ਤੇ ਮਤਲਬ ਕਿ ਵੀ ਕੀ ਉਹਦਾ ਮੈਂ ਕਿਹਾ ਜੀ ਮੈਂ ਪੱਤਰਕਾਰ ਹੀ ਠੀਕ ਆ ਪੱਤਰਕਾਰ ਬੜੀ ਔਖੀ ਕਮਾਈ ਕੀਤੀ ਹੈ ਪੱਤਰਕਾਰੀ ਚ ਮੈਂ ਬਹੁਤ ਔਖਾ ਬਣਿਆ ਪੱਤਰਕਾਰ ਮੈਂ ਲੋਕ ਬੜਾ ਔਖਾ ਜਾਣਣ ਲੱਗੇ ਆ ਕੁਝ ਸਹੀ ਕਰ ਰਹੇ ਆ ਮੈਂ ਠੀਕ ਆ ਸਿਆਸਤ ਮੈਨੂੰ ਪਤਾ ਵੀ ਸਿਆਸਤ ਬੜੀ ਗੰਦੀ ਖੇਡ ਆ ਅਸੀਂ ਕਿਸੇ ਡੇਰੇ ਦੀ ਲੋਚਨਾ ਨਹੀਂ ਕਰਦੇ ਸਾਡਾ ਕਿਸੇ ਡੇਰੇ ਨਾਲ ਐਦਾਂ ਦੀ ਲੋਚਨਾ ਵਧੀਆ ਬਹੁਤ ਵਧੀਆ ਕੰਮ ਡੇਰੇ ਕਈ ਡੇਰੇ ਬਹੁਤ ਵਧੀਆ ਕੰਮ ਕਰ ਰਹੇ ਨੇ ਕਈ ਡੇਰੇ ਲੋਕਾਂ ਨੂੰ ਸੰਗਤਾਂ ਨੂੰ ਗਰੀਬਾਂ ਨੂੰ ਆਮ ਲੋਕਾਂ ਨੂੰ ਨਸ਼ੇ ਜੋ ਕੱਢ ਰਹੇ ਨੇ ਕਈ ਡੇਰੇ ਬਹੁਤ ਵਧੀਆ ਕੰਮ ਕਰ ਰਹੇ ਨੇ ਮਾਰੇ ਕੰਮਾਂ ਤੋਂ ਬਾਹਰ ਕੱਢਦੇ ਨੇ ਡੇਰਾਂ ਵਿੱਚ ਗਏ ਹੋਏ ਸੰਗਤ ਜਿਹੜੀ ਹੈਗੀ ਆ ਉਹ ਬਹੁਤ ਉੱਪਰ ਤੱਕ ਪਹੁੰਚ ਜਾਂਦੀ ਆ ਡੇਰੇ ਵਿੱਚ ਗਈ ਹੋਈ ਸੰਗਤ ਬਹੁਤ ਉੱਪਰ ਤੱਕ ਪਹੁੰਚ ਜਾਂਦੀ ਆ। ਰੱਬ ਨੂੰ ਪਾਲ ਲੈਂਦੇ ਆ ਕਹੀਂ। ਉਹਨਾਂ ਦੇ ਅੰਦਰ ਭਾਵਨਾ ਬਣ ਜਾਂਦੀ ਆ। ਡੇਰੇ ਵਿੱਚ ਡੇਰੇ ਦੇ ਪ੍ਰਚਾਰੀ ਹੋਈ। ਬਹੁਤ ਵੱਡੀ ਗੱਲ ਤੁਹਾਨੂੰ ਕਹਿ ਰਿਹਾ ਮੈਂ। ਡੇਰਾ ਇੱਕ ਬਹੁਤ ਵੱਡੀ ਉਹ ਡੇਰੇ ਦੇ ਮੁਖੀ ਦੀ ਜਿਹੜੀ ਭਾਵਨਾ ਹੁੰਦੀ ਆ। ਬਿਆਸ ਡੇਰਾ ਕੋਈ ਆਮ ਡੇਰਾ ਨਹੀਂ ਹੈਗਾ। ਅਧਿਆਤਮ ਬਾਤ ਦਾ ਸਮੁੰਦਰ ਹੈ ਉਹ। ਅਧਿਆਤਮ ਬਾਤ ਦਾ ਸਮੁੰਦਰ। ਨਦੀਆਂ ਸਮੁੰਦਰ ਵੱਲ ਜਾਂਦੀਆਂ ਨੇ ਸਮੁੰਦਰ ਕਹਿੰਦਾ ਨਦੀਆਂ ਵੱਲ ਜਾਇਆ ਕਰਦੇ। ਬਹੁਤ ਵੱਡਾ ਬਹੁਤ ਵੱਡਾ ਡੇਰਾ ਉਹਦਾ ਬੜਾ ਵੱਡੀ ਉਧਾਰ ਹੈ ਕਿ ਉਹਦੇ ਮੁਖੀ ਨੂੰ ਜਿਹੜੇ ਬਜ਼ੁਰਗ ਵੀ ਨੇ ਸਾਡੇ ਸਤਕਾਰਯੋਗ ਨੇ ਉਹਨਾਂ ਨੂੰ ਸੰਗਤ ਲਈ ਸਹੀ ਪਥ ਦੀ ਨਿਰਦੇਸ਼ ਕਰਨਾ ਚਾਹੀਦਾ ਇਹ ਸਿਆਸਤ ਬਹੁਤ ਗੰਦਾ ਫਲ ਹੈ ਜੀ ਬਹੁਤ ਗੰਦਾ ਫਲਾ ਸਿਆਸਤ ਮੈਂ ਵੀ ਜੇ ਐਮਐਲਏ ਹੁੰਦਾ ਹਾਂ ਤਰਮਿੰਦਰ ਅੱਜ ਮੈਂ ਵੀ ਐਮਐਲਏ ਹੋਣਾ ਸੀਗਾ ਤੁਸੀਂ ਕਿਉਂ ਕਿਵੇਂ ਐਮਐਲਏ ਹੋਣਾ ਸੀਗਾ ਕਿਉਂਕਿ ਬਣੇ ਨਹੀਂ ਐਮਐਲਏ ਕਿੰਨੇ ਆਮ ਆਦੀ ਪਾਰਟੀ ਦੇ ਦੋ ਬਾਰੀ ਮੇਰੇ ਕੋਲ ਆਏ ਸੰਜੇ ਸਿੰਘ ਆਮ ਆਦੀ ਪਾਰਟੀ ਵਾਲਾ ਦਰਗੇਸ਼ ਪਾਟਕ ਨਾਲ ਹਰਜੋਤ ਮੈਂ ਇੱਥੇ ਬੋ ਰਿਹਾ ਸਭ ਸੁਣਨਗੇ ਨਾ ਇਹ ਹਰਜੋਤ ਮੈਂ ਜਿਹੜੇ ਅੱਜ ਕੱਲ ਸਿੱਖਿਆ ਮੰਤਰੀ ਆ ਉਹ ਉਹ ਵੀ ਕਰੇ ਆਏ ਸੀਗੇ ਜੀ ਟਿਕਟ ਦੇਣ ਵਾਸਤੇ ਆਏ ਸੀਗੇ ਜੀ ਠੀਕ ਆ ਸਰ ਤੇ ਮਤਲਬ ਕਿ ਵੀ ਕੀ ਉਹਦਾ ਮੈਂ ਕਿਹਾ ਜੀ ਮੈਂ ਪੱਤਰਕਾਰ ਹੀ ਠੀਕ ਆ ਪੱਤਰਕਾਰ ਬੜੀ ਔਖੀ ਕਮਾਈ ਕੀਤੀ ਹੈ ਪੱਤਰਕਾਰੀ ਚ ਮੈਂ ਬਹੁਤ ਔਖਾ ਬਣਿਆ ਪੱਤਰਕਾਰ ਮੈਂ ਲੋਕ ਬੜਾ ਔਖਾ ਜਾਣ ਲੱਗੇ ਆ ਕੁਝ ਸਹੀ ਕਰ ਰਹੇ ਆ ਮੈਂ ਠੀਕ ਆ ਸਿਆਸਤ ਮੈਨੂੰ ਪਤਾ ਵੀ ਸਿਆਸਤ ਬੜੀ ਗੰਦੀ ਖੇਡ ਆ ਪਰ ਸਿਆਸਤ ਵਿੱਚ ਚੰਗੇ ਲੋਕਾਂ ਨੂੰ ਬਣਾਉਣਾ ਚਾਹੀਦਾ ਮੇਰੀ ਸੋਚ ਹੈ ਹੋਣਾ ਚਾਹੀਦਾ ਜਦ ਆਪ ਖੜੋ ਫਿਰ ਆਪਣੇ ਸੇਵਾਦਾਰਾਂ ਨੂੰ ਖੜਾਓ ਆਪਣੀ ਸੰਗਤ ਨੂੰ ਖੜਾਓ ਵਿੱਚ ਵੋਟਾਂ 'ਚ ਖੜਾ ਦਿਓ ਆਪਣੀ ਵੋਟਾਂ 'ਚ ਸੰਗਤ ਨੂੰ ਕੀ ਪ੍ਰੋਬਲਮ ਹੈ ਅੱਜ ਖੜਾ ਦਿਓ ਕੀ ਦਿੱਕਤ ਹੈ ਦੇ ਵਿੱਚ ਤਾਂ ਕਿ ਤੁਹਾਡੀ ਸੰਗਤ ਨੂੰ ਵਧੀਆ ਫੈਸਲੇ ਕਰਾਵੇ ਸਰਕਾਰ ਤੋਂ ਚੰਗੇ ਫੈਸਲੇ ਕਰਾਵੇ ਸਰਕਾਰ ਤੋਂ ਐਦਾਂ ਇੰਡਾਇਰੈਕਟਲੀ ਕਿਸੇ ਦੀ ਮਦਦ ਕਰਨ ਦਾ ਕੋਈ ਫਾਇਦਾ ਨਹੀਂ ਬਾਬਾ ਜੀ